ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਲੁਧਿਆਣੇ 'ਚ ਰੋਡ ਸ਼ੋਅ ਦੌਰਾਨ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅਸੀਂ ਲੁਧਿਆਣੇ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੀ ਇੱਕੀ ਦਸੰਬਰ ਨੂੰ ਝਾੜੂ ਵਾਲਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ, ਤਾਂ ਜੋ ਪੰਜਾਬ ਦਾ ਦਿਲ ਕਹੇ ਜਾਣ ਵਾਲੇ ਸ਼ਹਿਰ ਲੁਧਿਆਣੇ ਨੂੰ ਮੁੜ ਚਮਕਾਇਆ ਜਾ ਸਕੇ। ਲੁਧਿਆਣਾ ਮੇਰੀ ਕਰਮ ਭੂਮੀ ਹੈ। ਇਸ ਧਰਤੀ ਤੋਂ ਹੀ ਕਲਾਕਾਰੀ 'ਚ ਪੈਰ ਧਰਿਆ। ਇੱਥੋਂ ਦੇ ਲੋਕਾਂ ਨੇ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਸਟਾਰ ਬਣਾਇਆ। ਤੁਹਾਡੇ ਇਸ ਪਿਆਰ ਦਾ ਮੈਂ ਹਮੇਸ਼ਾ ਰਿਣੀ ਰਵਾਂਗਾ। ਅਸੀਂ ਪੰਜਾਬ ਦੇ ਪਿੰਡਾਂ ਨੂੰ ਚਮਕਾ ਰਹੇ ਹਾਂ ਅਤੇ ਸ਼ਹਿਰਾਂ ਨੂੰ ਵੀ ਚਮਕਾਵਾਂਗੇ। ਲੁਧਿਆਣਾ ਵਾਲਿਓ, ਤੁਹਾਡੇ ਸਾਥ ਦੀ ਲੋੜ ਹੈ। ਤੁਸੀਂ ਐਮਸੀ ਚੋਣਾਂ 'ਚ ਝਾੜੂ ਚਲਾ ਦਿਓ, ਅਸੀਂ ਸਫਾਈ ਪੱਖੋਂ ਕੋਈ ਕਮੀ ਨਹੀਂ ਰਹਿਣ ਦੇਵਾਂਗੇ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਲੁਧਿਆਣੇ ਦੇ ਵਿੱਚ ਵੱਡਾ ਰੋਡ ਸ਼ੋਅ ਕੀਤਾ ਤੇ ਵੱਡੀ ਗੱਲ ਕਹੀ। ਮਾਨ ਸਾਹਿਬ ਨੇ ਕਿਹਾ ਕਿ ਤੁਸੀਂ ਲੁਧਿਆਣਾ ਵਾਸੀਓ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਸਟਾਰ ਬਣਾਇਆ ਸੀਗਾ ਤੇ ਇਸ ਵਾਰ ਵੀ ਤੁਸੀਂ ਲੁਧਿਆਣੇ ਨੂੰ ਜੋ ਹੈ ਬਟਨ ਦਬਾ ਕੇ ਝਾੜੂ ਦਾ ਵਧੀਆ ਸਿਟੀ ਬਣਾ ਦਿਓ। ਅਸੀਂ ਇਸ ਦੀ ਚਮਕਾਰ ਜੋ ਹੈ ਹੋਰ ਵਧਾਵਾਂਗੇ, ਇਸ ਨੂੰ ਜੋ ਹੈ ਚਮਕਾ ਦੇਵਾਂਗੇ ਤੇ ਇੱਕੀ ਦਸੰਬਰ ਨੂੰ ਚੋਣ ਨਿਸ਼ਾਨ ਝਾੜੂ ਦੇ ਬਟਨ ਨੂੰ ਜ਼ਰੂਰ ਦਬਾਈਓ। ਇਹ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਪ੍ਰੋਪਰ ਦੱਸ ਦਈਏ ਕਿ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅਸੀਂ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੀ ਇੱਕੀ ਦਸੰਬਰ ਨੂੰ ਝਾੜੂ ਵਾਲਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ, ਤਾਂ ਜੋ ਪੰਜਾਬ ਦਾ ਦਿਲ ਕਹੇ ਜਾਣ ਵਾਲੇ ਸ਼ਹਿਰ ਨੂੰ ਮੁੜ ਚਮਕਾਇਆ ਜਾ ਸਕੇ। ਲੁਧਿਆਣਾ ਮੇਰੀ ਕਰਮ ਭੂਮੀ ਹੈ। ਇਸ ਧਰਤੀ ਤੇ ਮੈਂ ਕਲਾਕਾਰੀ 'ਚ ਪੈਰ ਧਰਿਆ। ਇੱਥੋਂ ਦੇ ਲੋਕਾਂ ਨੇ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਸਟਾਰ ਬਣਾਇਆ। ਪੰਜਾਬ ਦੇ ਪਿੰਡਾਂ ਨੂੰ ਚਮਕਾ ਰਹੇ ਹਾਂ ਅਤੇ ਸ਼ਹਿਰਾਂ ਨੂੰ ਵੀ ਚਮਕਾਵਾਂਗੇ। ਲੁਧਿਆਣੇ ਵਾਲਿਓ, ਤੁਹਾਡੇ ਸਾਥ ਦੀ ਲੋੜ ਹੈ। ਤੁਸੀਂ ਐਮਸੀ ਦੀਆਂ ਚੋਣਾਂ 'ਚ ਝਾੜੂ ਚਲਾ ਦਿਓ, ਅਸੀਂ ਸਫਾਈ ਪੱਖੋਂ ਕੋਈ ਢਿੱਲ ਨਹੀਂ ਰਹਿਣ ਦੇਵਾਂਗੇ। ਇਹ ਪ੍ਰੋਪਰ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਬਾਕੀ ਦੇਖਦੇ ਹਾਂ ਰਿਜ਼ਲਟ ਕੀ ਆਂਦਾ ਹੈ, ਕਿਉਂਕਿ ਕੱਲ ਜੋ ਹੈ VOTING ਹੈਗੀ, ਸਵੇਰੇ ਸ਼ੁਰੂ ਹੋ ਜਾਏਗੀ VOTING ਤੇ ਦੇਖਣਾ ਹੋਏਗਾ ਕੌਣ ਬਣਦਾ ਹੈ ਐਮਸੀ।